ਮਾਨ ਜੋ ਅਸੀਂ ਬੇਨਤੀ ਕਰਦੇ ਹਾਂ ਕਿ ਤਕਰੀਬਨ ਪਾਰੀ ਪੰਚਾਇਤ ਇਹਨਾਂ ਦੇ ਉੱਪਰ ਬੜਾ ਮੇਰ ਬੜਾ ਹੱਥ ਹੈ ਕਿ ਇਹਨਾਂ ਵੀ ਆਪਾਂ ਨੇਕਨ ਸਿੰਘ ਜੀ ਵੀ ਜੋਧਵਾਲਾ ਮੈਂ ਮਾਤਾ ਸੁਨਦਰ ਕੌਰ ਜੀ ਨੇ ਜਿਨਾ ਕੇ ਕਾਲਾ ਦੱਸੋ ਤਾਂ ਹੋ ਗਏ ਬੱਚਾ ਅੰਦਰ ਮੈਨੂੰ ਯਾਦ ਨਹੀਂ ਪਿਆ ਤੇ ਕਿ ਪਹਿਲੇ ਪੂਰੇ ਰਿਟ ਲੱਗਿਆ ਸੀ ਨਫਰ ਬਹੁਤ ਸਗੇ ਜੀ ਤੇ ਇਹ ਵਧੀਆ ਪ੍ਰੋਬਲਮ ਦਿੱਤਾ ਕੀ ਜਾਣ ਲੈਂਦੇ ਦੇ ਗਰ ਕਹਿਣਾ ਕੁਝ ਨਹੀਂ ਜੀ ਬੱਸ ਆਪ ਦੇਖ ਲੋ ਅੱਜ ਬਰਸਾਤ ਦਾ ਮੌਸਮ ਆ ਤੇ ਇਸ ਚੀਜ਼ ਦਾ ਸਾਨੂੰ ਕੀ ਬੈਨੀਫਿਟ ਮਿਲ ਸਕਦਾ ਤੇ ਅੱਜ ਸਾਰੇ ਅਸੀਂ ਦੇਖ ਰਹੇ ਇੱਥੇ ਕਿ ਉਹ ਬਾਹਰ ਬਾਹਰ ਬਾਰਿਸ਼ ਹੋ ਰਹੀ ਆ ਤੇ ਅਸੀਂ ਸਾਰੇ ਸ਼ੈੱਡ ਦਾ ਜਿਹੜਾ ਆਨੰਦ ਮਾਣ ਰਹੇ ਆ ਸੋ ਇਸ ਸ਼ੈੱਡ ਨੂੰ ਬਣਾਉਣ ਦੇ ਵਿੱਚ ਜਿੰਨੇ ਵੀ ਸਾਡੇ ਇੱਥੇ ਬਜ਼ੁਰਗ ਦੇ ਸਾਡੇ ਭਰਾ ਸਾਡੀਆਂ ਭੈਣਾਂ ਖੜੀਆਂ ਇਹਨਾਂ ਨੇ ਵੱਧ ਚੜ ਕੇ ਸਹਿਯੋਗ ਦਿੱਤਾ ਸਾਡੇ ਐਨ ਆਰ ਆਈ ਭਰਾਵਾਂ ਦਾ ਬੜਾ ਸਹਿਯੋਗ ਰਿਹਾ ਸਾਡੀ ਪੰਚਾਇਤ ਦਾ ਬੜਾ ਸਹਿਯੋਗ ਰਿਹਾ ਸੋ ਕੂੜੇ ਦੇ ਢੇਰ ਸੀਗੇ ਉਹਨਾਂ ਨੂੰ ਵੀ ਰਿਮੂਵ ਕਰਾਇਆ ਪਹਿਲਾਂ ਵੀ ਕਰਾਇਆ ਸੀ ਹੁਣ ਵੀ ਕੱਲ ਸਫਾਈ ਕਰਾਈ ਆ ਪਰ ਇਹੀ ਬੇਨਤੀ ਕਰਦੇ ਆ ਕਿ ਜੇ ਆਪਾਂ এনवायरमेंट ਦੀ ਗੱਲ ਕਰਦੇ ਆ ਜਾਂ ਵਾਤਾਵਰਣ ਨੂੰ ਬਚਾਉਣ ਦੀ ਗੱਲ ਕਰਦੇ ਤੇ ਪਹਿਲਾਂ ਸਾਨੂੰ ਇਹ ਜਿਹੜੀਆਂ ਚੀਜ਼ਾਂ ਬੰਦ ਕਰਨੀਆਂ ਪੈਣੀਆਂ ਅਸੀਂ ਮੋਸਟਲੀ ਮਗਲੋਂ ਆਪਣੇ ਪਿੰਡ ਦੇ ਵਿੱਚ ਸਾਡੇ ਘਰਾਂ ਦੇ ਵਿੱਚੋਂ ਕੂੜਾ ਚੱਕ ਕੇ ਲੈ ਜਾਣ ਵਾਲੀ ਟੀਮ ਸਾਡੀ ਜਿਹੜੀ ਹੈਗੀ ਉਹ ਅਸੀਂ ਲਗਾਈ ਆ ਸੋ ਇਹੀ ਬੇਨਤੀ ਕਰਦੇ ਆ ਕਿ 100 ਰੁਪਏ ਪਹਿਲਾਂ ਕੋਈ ਫਰਕ ਨਹੀਂ ਪੈਂਦਾ ਅਸੀਂ ਉਹਨਾਂ ਨੂੰ 100 ਰੁਪਏ ਦਈਏ ਉਹ ਡੰਪਰ ਦੇ ਉੱਤੇ ਲਿਜਾ ਕੇ ਜਿਹੜਾ ਕੂੜਾ ਜਿਹੜਾ ਉੱਥੇ ਸਟੋਰ ਕਰਦੇ ਆ ਸੋ ਇਹੀ ਬੇਨਤੀ ਆ ਬਸ ਜਿਹੜਾ ਜੇ ਆਪਾਂ ਆਪਣੇ ਬੱਚਿਆਂ ਨੂੰ ਗਾਂ ਕੋ ਚੰਗੀ ਸਿੱਖ ਦੇਣੀ ਹੈ ਉਹਨਾਂ ਦੇ ਲਈ ਕੋ ਚੰਗਾ ਫਿਊਚਰ ਬਣਾ ਕੇ ਜਾਣਾ ਤੇ ਸਾਨੂੰ ਜਿਹੜਾ ਹੈਗਾ ਇਹ ਕਚਰੇ ਦਾ ਕੂੜੇ ਦਾ ਜਿਹੜਾ ਹੈਗਾ ਇਹਦਾ ਜਿਹੜਾ ਪੱਕਾ ਪ੍ਰਬੰਧ ਕਰਨਾ ਪੈਣਾ ਸਾਨੂੰ ਪਰਿਵਾਰਾਂ ਨੂੰ ਅਸੀਂ ਸਰਕਾਰ ਨੂੰ ਨਹੀਂ ਹਰ ਗੱਲ ਤੇ ਬਲੇਮ ਕਰ ਸਕਦੇ ਸੋ ਇੱਥੇ ਜਿਸ ਜਗ੍ਹਾ ਤੇ ਆਪਾਂ ਖੜੇ ਇੱਥੇ ਵੀ ਪਹਿਲਾਂ ਕੂੜੇ ਦਾ ਢੇਰ ਸੀ ਬੜਾ ਵੱਡਾ ਸੋ ਇਹਨੂੰ ਸਾਰਾ ਸਾਫ਼ ਕਰਵਾ ਕੇ ਤੇ ਬਾਕੀ ਤੁਹਾਡੇ ਸਾਹਮਣੇ ਹੈਗਾ ਭੈਣਾ ਭਰਾਵਾਂ ਦੀ ਬਲੌਕ ਤੇ ਚੰਗੀ ਇੱਕ ਵਧੀਆ ਸ਼ੈੱਡ ਬਣ ਗਈ ਆ ਸੋ ਜਦੋਂ ਵੀ ਸਾਡੇ ਬਿਲਾੜੇ ਕੋਲ ਕੋਲ ਸਸੰਗ ਘਰ ਨੂੰ ਜਾਂ ਕੋਈ ਇੱਥੋਂ ਬਸ ਚੜਨ ਵਾਸਤੇ ਆਂਦਾ ਸੀ ਇਹ ਅਸੀਂ ਦੇਖੀਦਾ ਸੀ ਇੱਥੇ ਖੜਨ ਨੂੰ ਬੜੀ ਪ੍ਰੋਬਲਮ ਹੁੰਦੀ ਚਾਹੇ ਧੁੱਪ ਦਾ ਸਮਾਂ ਚਾਹੇ ਬਾਰਿਸ਼ ਦਾ ਸੋ ਅੱਜ ਭਰਾਵਾਂ ਦੇ ਸਹਿਯੋਗ ਦੇ ਨਾਲ ਸੋਹਣਾ ਵਧੀਆ ਬਸਟਾਪ ਬਣ ਗਿਆ ਸੋ ਧੰਨਵਾਦ ਸਾਰਿਆਂ ਦਾ ਤੁਹਾਡਾ ਵੀ ਧੰਨਵਾਦ ਵਿੱਚ ਕੋ ਪੂਰੇ ਦੇ ਠੇਰ ਫੇਰ ਦੋਰਾ ਲੱਗੇ ਲਿਖਾ ਪਿਆ ਲੱਗੇ ਤਾਂ ਫਿਰ ਉਹਦੇ ਬਾਰੇ ਚੀਜ਼ ਕਰਾਂਗਾ ਜੀ ਦੇਖੋ ਸਰ ਮੈਂ ਤੇ ਸਾਡੀ 24 ਘੰਟੇ ਸਰਵਿਸ ਆ ਜੀ ਆਪਾਂ ਏਸੀ ਰੋਡ ਤੇ ਘੁੰਮਦੇ ਰਹੀਦਾ ਰੋਕਦੇ ਵੀ ਆ ਟੋਕਦੇ ਵੀ ਆ ਪਰ ਫਿਰ ਵੀ ਅੱਜਕੱਲ ਸਾਰੇ ਪੜੇ ਲਿਖੇ ਆ ਪੜੀ ਲਿਖੀ ਜਨਰੇਸ਼ਨ ਆ ਅਸੀਂ ਦੇਖਦੇ ਆ ਸਾਡੇ ਸਾਹਮਣੇ ਕਿੰਬਰੀ ਆ ਕੇ ਲਿਖਾਵਾ ਸਿੱਟ ਕੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਹੋਰ ਬਹੁਤ ਸਾਰੇ ਸਾਡੇ ਕੋਲ ਸਾਧਨ ਹੈਗੇ ਆ ਪੂਰਾ ਚੱਤਣ ਵਾਲੀਆਂ ਟੀਮਾਂ ਹੈਗੀਆਂ ਨੇ ਤਾਂ ਹੁਸ਼ਿਆਰਪੁਰ ਦੇ ਵਿੱਚ ਗੰਪ ਬਣਿਆ ਤੁਸੀਂ ਉੱਥੇ ਜਾ ਕੇ ਡਾਇਰੈਕਟਰ ਸੈੱਟ ਸਕਦੇ ਆ 100 ਪਿਆਨਾ ਕੋਈ ਫਰਕ ਨਹੀਂ ਪੈਂਦਾ ਦਿੱਲੀ ਆ ਸਾਡੇ ਨਿਆਣੇ 100 ਰੁਪਿਆ ਐਵੇਂ ਖਰਚ ਲੈਂਦੇ ਆ ਤੇ ਮਹੀਨੇ ਦਾ 100 ਰੁਪਿਆ ਦੇਣਾ ਮੇਰੇ ਹਿਸਾਬ ਨਾਲ ਕੋਈ ਵੱਡੀ ਗੱਲ ਨਹੀਂ ਆ ਕਚਰਾ ਜਿਹੜਾ ਹੈਗਾ ਉਹ ਕਚਰੇ ਵਾਲਿਆਂ ਨੂੰ ਹੀ ਦੇਣਾ ਚਾਹੀਦਾ ਪ੍ਰਸ਼ਾਸਨ ਨੇ ਚੜ੍ਹਦਾ ਸੂਰਜ ਜੀ ਤੇ ਲੋਕ ਹਲੇ ਵੀ ਕੂੜਾ ਸਿੱਟੋ ਨਹੀਂ ਹਟਦੇ ਪਾਇਆ ਤੇ ਉਹਦੇ ਬਾਰੇ ਕੀ ਕਹਿਣਾ ਬਾਕੀ ਸਰ ਦੇਖੋ ਸਰਕਾਰ ਸਾਰਾ ਕੁਝ ਕਰ ਰਹੀ ਆ ਪਰ ਕੱਲਾ ਸਰਕਾਰ ਦਾ ਸਰਕਾਰ ਨੂੰ ਬਲੇਮ ਕਰਨਾ ਜਾਂ ਉਹਨਾਂ ਨੂੰ ਟਾਰਗੇਟ ਕਰਨਾ ਤੇ ਸਰਕਾਰ ਹੀ ਸਾਨੂੰ ਸਾਰੀਆਂ ਸਹੂਲਤਾਂ ਦੇਊਗੀ ਆ ਉਹ ਵੀ ਗੱਲ ਗਲਤ ਆ ਕਿਤੇ ਨਾ ਕਿਤੇ 99% ਇਨਵੋਲਵਮੈਂਟ ਜਿਹੜੀ ਆ ਉਹ ਸਾਡੀ ਹੁੰਦੀ ਆ ਅਸੀਂ ਦੇਖਣਾ ਆਪਣੇ ਘਰ ਦਾ ਕੂੜਾ ਜਿਹੜਾ ਹੈਗਾ ਉਹ ਡੰਪ ਤੇ ਸਿੱਟਣਾ ਜਾਂ ਅਸੀਂ ਆਪਣੇ ਜਿਹੜੇ ਸਾਡੇ ਮੇਨ ਰਸਤੇ ਹੈਗੇ ਅਸੀਂ ਉਹਦੇ ਤੇ ਸਿੱਟਣਾ ਕੁਛ ਬੋਤਲ ਤੇ ਜਾ ਕੇ ਸ਼ਿਵਾਂ ਦਾ ਪ੍ਰਾਰਾਮ ਮੰਦਰ ਨਿਕਲੇ ਆ ਜੀ ਉਹ ਕੋਈ ਕੋਈ ਪੂਰੇ ਦਾ ਬਹੁਤ ਵੱਡਾ ਝੰਪ ਲੱਗਾ ਹੋਇਆ ਹੈ ਜੀ ਇਹ ਲੋਕਾਂ ਦੀ ਇਹ ਹੀ ਆ ਪੀਆ ਉਸ ਨੂੰ ਵੀ ਚੁਕਾਇਆ ਜਾਵੇ ਸਰ ਮੈਂ ਦੇਖੋ ਦੋ ਵਾਰੀ ਮੈਂ ਸਫਾਈ ਕਰਾਈ ਆ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਜੇ ਅਸੀਂ ਮੰਦਰ ਦੇ ਕੋਲ ਨਹੀਂ ਹਟ ਰਹੇ ਤਾਂ ਫਿਰ ਅਸੀਂ ਕਿੱਥੇ ਹਟਾਂਗੇ ਜੇ ਇੱਕ ਐਡਾ ਵੱਡਾ ਪਵਿੱਤਰ ਸਥਾਨ ਆ ਭੋਲੇ ਸ਼ੰਕਰ ਦਾ ਦਰਵਾਰ ਆ ਕੋਲ ਜੇ ਅਸੀਂ ਉੱਥੇ ਕਚਰਾ ਸੁੱਟ ਰਹੇ ਤਾਂ ਇਸ ਤੋਂ ਵੱਡੀ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਆ ਸੋ ਉਹਦੇ ਤੇ ਵੀ ਵਰਕ ਕਰਦੇ ਪਏ ਆ ਡਾਕਟਰ ਰਾਜਕਮਾਰ ਜੀ ਨਾਲ ਵੀ ਗੱਲ ਹੋਈ ਸੀ ਇੱਕ ਡੰਪ ਬਹੁਤ ਜਲਦ ਅਸੀਂ ਅਰੇਂਜ ਕਰ ਰਹੇ ਆ ਕਿ ਜਿੱਥੇ ਇੱਕ ਡੰਪ ਦੇ ਉੱਤੇ ਸਾਰਾ ਜਿਹੜਾ ਕੂੜਾ ਹੈਗਾ ਉੱਥੇ ਸਟੋਰ ਕੀਤਾ ਜਾਊਗਾ। ਪੀਪਲ ਨੂੰ ਪੀਪਲ ਦਾ ਪਿਆਰ ਕਰਦੇ ਆ। ਅਪੀਲ ਇਹੀ ਕਰਨੀ ਆ ਕਿ ਜੇ ਬੱਚਿਆਂ ਨੂੰ ਚੰਗਾ ਐਟਮੋਸਫੇਅਰ ਵਧੀਆ ਵਾਤਾਵਰਣ ਦੇਣਾ ਆ ਤੇ ਜਿਹੜਾ ਕੂੜਾ ਹੈਗਾ ਇਹਦੀ ਆਪਾਂ ਨੂੰ ਰੋਗਤਾਮ ਕਰਨੀ ਪੈਣੀ ਆ ਤੇ ਜਿਹੜੇ ਸਾਡੇ ਦਰਖਤ ਹੈਗੇ ਬੂਟੇ ਹੈਗੇ ਇਹਨਾਂ ਦੀ ਦੇਖਭਾਲ ਕਰਨੀ ਪੈਣੀ। ਪੰਗਰਾ ਪੰਚਾਇਤ ਵੱਲੋਂ ਅੱਜ ਇੱਕ ਵਧੀਆ ਪ੍ਰੋਗਰਾਮ ਕੀਤਾ ਗਿਆ ਜੀ। બસ ਸਟੈਂਡ ਬਸ ਸਟਾਪ ਦਾ ਨਿਰਮਾਣ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਤਕਰੀਬਨ ਜਦੋਂ ਸਾਡੇ ਬਬੂ ਮਹਿਜੀ ਸਰਪੰਚ ਬਣੇ ਨੇ ਉਹ ਪੰਚਾਇਤ ਬਣੀ ਹੈ ਇਹਨਾਂ ਨੇ ਤਕਰੀਬਨ ਬੰਧਿਆ ਸਾਰੇ ਸਾਰੀ ਜਿਹੜੀ ਸਾਡੇ ਇਸ ਨਿਯਾਰੇ ਦੀ ਐਂਟ੍ਰੈਂਸ ਹੈ ਉਹਦਾ ਸਾਰਿਆਂ ਦਾ ਸੁਧਾਰ ਕੀਤਾ ਹੈ ਕਿੱਧ ਪਾਸੇ ਨਹੀਂ ਨਾ ਨਹੀਂ ਹਰ ਪਾਸੇ ਜਿਹੜੀ ਐਂਟ੍ਰੈਂਸ ਹੈ ਜੀ ਉਹਨੂੰ ਸਾਰਿਆਂ ਨੂੰ ਸੁਧਾਰ ਕਰਕੇ ਔਰ ਉਹਨਾਂ ਦੇ ਉੱਪਰ ਸਾਰੀ ਸਫਾਈ ਕਰਵਾ ਕੇ ਤਕਰੀਬਨ 16 ਲਾਈਟਾਂ ਵੀ ਲਗਾ ਦਿੱਤੀਆਂ ਨੇ ਇਹਨਾਂ ਨਾਲ ਹੋਰ ਤੱਕ ਕਿੱਦਾਂ ਵੀ ਸਾਨੂੰ ਸਾਫ਼-ਸੁਥਰਾ ਵਾਤਾਵਰਣ ਮਿਲੇਗਾ ਔਰ ਜੇ ਇਨਾਂ ਨੇ ਕੋਈ ਅਭੀ ਆ ਸਕਦੇ ਆ ਕਿ ਜਿਸ ਤਰ੍ਹਾਂ ਹੁਣ ਇਹਨਾਂ ਨੇ ਕਿਹਾ ਨਹੀਂ ਕਿ ਸਾਡਾ ਵੀ ਫਰਜ਼ ਬਣਦਾ ਕਿਉਂਕਿ ਤਾਂ ਸਾਡੀ ਆਉਂਦੀ ਨਾਲ ਗੰਦ ਤਾਂ ਅਸੀਂ ਪਾਉਣੇ ਆਣੇ ਆ ਸਰਕਾਰ ਤੇ ਨਹੀਂ ਪਾ ਰਹੀ ਆ ਤੇ ਸਾਨੂੰ ਵੀ ਆਪਣੇ ਆਪਣੀ ਚਾਹੀਦਾ ਕਿ ਅਸੀਂ ਆਪਣੇ ਆਪਣੀ ਸੁਧਾਰੀਏ ਕਿ ਜਿੰਨਾ ਵੀ ਉਹ ਟੀਮਾਂ ਲੱਗੀਆਂ ਨੇ ਕਚਰਾ ਲਿਜਾਣ ਵਾਲੀਆਂ ਸਫਾਈ ਕੰਮ ਕਰਾਉਣ ਵਾਲੀਆਂ ਕਰਨ ਵਾਲੀਆਂ ਵੀ ਤੇ ਅਸੀਂ ਸਾਰਾ ਜਿੰਨਾ ਵੀ ਆਪਣਾ ਕਚਰਾ ਹੈਗਾ ਉਹ ਉਹਨਾਂ ਨੂੰ ਉਹ ਲੈਣੋਂ ਦੇ ਘਰੋਂ ਕਰੋ ਇਹਨੇ ਵੇਸੇ ਕਿਸੇ ਚੌਕ ਦੇ ਵਿੱਚ ਖੜਿਆ ਉਹ ਹਰੇਕ ਦੇ ਕਾਗਜ਼ ਵਿੱਚ ਪਾਉਂਦੇ ਆਂਦੇ ਆਂ ਔਰ ਉੱਥੋਂ ਉਹ ਸਾਰਾ ਕਚਾ ਲੈ ਕੇ ਬਾਹਰ ਲੈ ਜਾਂਦੇ ਤੇ ਇਹਨਾਂ ਨਾਲ ਦੀ ਹੋਰ ਸਫਾਈ ਅਸੀਂ ਕਿਸੇ ਨੂੰ ਦੇ ਸਕਦੇ ਆ ਇੱਕ ਇਹ ਸਿਰਫ ਸਫਾਈ ਦੇ ਨਾਲੇ ਮਰਜ਼ਾ ਹੱਲ ਨਹੀਂ ਹੁੰਦਾ ਲੇਕਿਨ ਅਗਰ ਅਸੀਂ ਬਾਤਾ ਬਾਰੇ ਹੋ ਵੀ ਛੁੱਟ ਰੱਖਣਾ ਪਵੇ ਤਾਂ ਰੱਖਣਾ ਹੈ ਕਿ ਜਿਹੜੇ ਬੇਗੋਲ ਡੀਲ ਬੋਟੇ ਲਗਾਏ ਜਾ ਰਹੇ ਨੇ ਇਹਨਾਂ ਦੀ ਦੇਖਭਾਲ ਵੀ ਕਰਨੀ ਸਾਡਾ ਫਰਜ਼ ਬਣਦਾ ਹੈ ਜਿੱਦਾਂ ਦੇ ਨੌਜਵਾਨ ਸਰਪੰਚ ਹੈਗੇ ਆ ਕਿ ਬਾਕੀ ਦੇ ਪਿੰਡਾਂ 'ਚ ਵੀ ਐਡਾ ਦਾ ਕੰਮ ਨਹੀਂ ਹੋ ਸਕਦਾ ਹੈ बाकी हम देखो जी पिंडी ये कह सकते मैं लगे वो है छोटे छोटे पिंड उठेद उस जी बहुत जल्दी हो जाएगी लेकिन साडा पिंड है बहुत भी ही पुराना है क्योंकि बहुत वाला पिंड है इस करके कोई सू बी मिलती है कोई किस पास लग जाए को किस पास लग जाए उन्होंने सिर्फ मेरा ख्याल जिंदा सा मोहला ना उधर दिन पंडा तो सारा इलाका ही है साका बुजारे तो बहुत ही वाडा है ਅਸੀਂ ਇਹ ਵੀ ਕਹਾਂਗੇ ਜੇ ਅਸੀਂ ਬੇਲ ਬੂਟੇ ਲਗਾ ਲਗਾ ਰਹੇ ਹਾਂ ਨਹੀਂ ਜਿੱਦਾਂ ਅਸੀਂ ਆਪਣੇ ਪੁੱਤਾਂ ਨੂੰ ਪਾਲਦੇ ਆ ਨਾ ਉਹਨਾਂ ਦੀ ਦੇਖਭਾਲ ਕਰ ਲਈਏ ਨਾ ਬੱਚੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਅਗਰ ਅਸੀਂ ਉਹਨਾਂ ਦੀ ਦੇਖਭਾਲ ਕਰਦੇ ਤਾਂ ਸਭ ਤੋਂ ਪਹਿਲਾਂ ਸਾਡੇ ਸਾਡਾ ਫਰਜ ਬੰਦਾ ਕਿ ਅਸੀਂ ਇਹਨਾਂ ਬੇਲ ਬੂਟਿਆਂ ਦੀ ਅਪਣਾਈਏ ਅਸੀਂ ਇਹਨਾਂ ਨੂੰ ਆਪਣੇ ਜੁਮੇ ਜਾਲੀਏ ਤੇ ਆ ਜਾਂਦਾ ਇਹਨਾਂ ਦਾ ਕੰਮ ਹੀ ਰਹਾ ਹੋ ਗਿਆ ਜੀ ਇਹਨਾਂ ਦੀ ਦੇਖਭਾਲ ਨਾ ਕਹਿੰਦੇ ਇਹਨਾਂ ਨੂੰ ਪਾਣੀ ਪਾਣੀ ਮੈ ਪਾਉਣਾ ਤੇ ਵਾਤਾਵਰਨ ਬੜਾ ਸ਼ੁੱਧ ਹੋ ਸਕਦਾ اگر ਅਸੀਂ ਇਹ ਬੂਟੇ ਲਗਾ ਦਿੱਤੇ ਆ لگا ਕੇ ਕੰਮ ਚੱਲੇਗਾ ਤਾਲੀਆਂ ਮਰਵਾ ਲਈਏ ਫੋਟੋ ਖਿਚਾ ਲਈਏ ਇਹਦਾ ਕੋਈ ਮਤਲਬ ਨਹੀਂ ਆ ਇਹਦਾ ਸਿਰਫ ਫੋਟੋ ਵਾਸਤੇ ਇੱਥੇ ਆ ਜਾਂਦੇ ਹੋ ਲਓ ਜੀ ਫੋਟੋ ਖਿਚਾਦੇ ਸਾਡਾ ਫੋਟੋ ਖਿੱਚ ਹੋ ਗਈ ਹੈ ਲੇਕਿਨ ਉਸ ਬੂਟੇ ਨੂੰ ਪਾਲਣ ਵਾਸਤੇ ਸਾਨੂੰ ਸਾਦਾ ਦੇਣਾ ਪਏਗਾ ਬਿਲਕੁਲ ਪਰ ਖਾਣਾ ਦਿੰਦੇ ਨਾ ਤੇ ਕ੍ਰਿਮ ਅਸੀਂ ਦੇਖਭਾਲ ਵੀ ਕਰਾਂਗੇ ਔਰ ਦੇਰ ਬੂਟੇ ਵੇਲੇ ਸਾਡੀ ਜਿੰਨੀ ਵੀ ਆਉਣ ਵਾਲੀ ਜਨਰੇਸ਼ਨ ਆ ਤਕਰੀਬਨ ਉਹ ਵੀ ਪੰਚਾਇਤ ਵੀ ਵੀ ਪਿੰਡ ਵੀ ਵੀ ਸਾਰਿਆਂ ਦੀ ਸਿਰਫ ਕਰੇਗੀ ਹਾਂ ਬਈ ਸਾਡੇ ਮੁਗਰ ਸਾਡੇ ਬਾਤੇ ਆ ਕੇ ਕਰਕੇ ਗਏ ਨੇ ਜੀ ਪਾਜੀ ਜਿਹੜਾ ਪੰਚਾਇਤ ਨੇ ਅੱਜ ਉਤਾਲਾ ਕੀਤਾ ਜੀ ਇਹਦੇ ਬਾਰੇ ਕੀ ਕਹਿਣਾ ਸਰਪੰਚ ਪਿੰਡ ਬਜਵਾੜੇ ਦੀ ਸਮੂਹ ਪੰਚਾਇਤ ਦਾ ਅਸੀਂ ਪਹਿਲੇ ਲੋ ਧੰਨਵਾਦ ਕਰਦੇ ਆਂ ਜੀ ਜਿਨੀ ਪਿੰਡ ਬਜਵਾੜੇ ਦੇ ਵਿੱਚ ਜਾਣ ਦੇ ਉਹਨਾਂ ਰੋਡ ਬਾਈਪਾਸ ਤੋਂ ਪਿੰਡ ਬਿਲੇ ਦੇ ਵਿੱਚ ਜਾਣ ਦੇ ਰਸਤਾ ਜੋ ਹੈ ਜਿਸ ਦੇ ਵਿੱਚ ਕੋਈ ਵੀ ਬਸ ਸਟਾਪ ਨਹੀਂ ਸੀ ਜਾਂ ਕੋਈ ਮੀਂਹ ਪਾਣੀ ਆ ਜਾਂਦਾ ਸੀ ਜਾਂ ਜਿਆਦਾ ਗਰਮੀ ਦਾ ਮੌਸਮ ਆਉਂਦਾ ਸੀ ਤਾ ਬਹੁਤ ਸਾਰੀਆਂ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਿਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਰਪੰਚ ਸਾਹਿਬ ਵੱਲੋਂ ਤੇ ਪੂਰੀ ਪੰਚਾਇਤ ਵੱਲੋਂ ਬਹੁਤ ਵਧੀਆ ਪ੍ਰਬਾਲਾ ਕੀਤਾ ਗਿਆ ਹੈ ਬਸ ਸਟਾਪ ਬਣਾਇਆ ਗਿਆ ਹੈ ਤੇ ਮੁੱਖ এনवायरमेंट ਨੂੰ ਮੁੱਖ ਰੱਖਦੇ ਹੋਏ ਤੇ ਸਫਾਈ ਦਾ ਵੀ ਪੂਰਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਸਰਪੰਚ ਸਾਹਿਬ ਵੱਲੋਂ ਤੇ ਉਹਨਾਂ ਵੱਲੋਂ ਮੈਸੀ ਲਗਾਇਆ ਗਿਆ ਹੈ ਕਿ ਅਸੀਂ ਇਸ ਕੂੜੇ ਕਰਕਟ ਨੂੰ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ ਤੇ ਸਰਪੰਚ ਸਾਹਿਬ ਵੱਲੋਂ ਇੱਕ ਰੁੱਖ ਸੋ ਸੋਖਲਾ ਮੈਸੇਜ ਵੀ ਦਿੱਤਾ ਗਿਆ ਹੈ ਜਿਸ ਦੇ ਵਿੱਚ ਸਰਪੰਚ ਸਾਹਿਬ ਨੇ ਰੁੱਖ ਦੀ ਲਗਾਣ ਦੇ ਨਾਲ ਜੀਵਨ ਦੀ ਛਲਾਂਗਾ ਵਧੇਗੀ ਤੇ ਸਮੁੱਚੀ ਸਮੁੱਚੇ ਸੰਸਾਰ ਦੇ ਵਿੱਚ ਆਕਸੀਜਨ ਵੱਧ ਲਵਾਗੇ ਤਾਂ ਬਹੁਤ ਬਹੁਤ ਬਿਮਾਰੀਆਂ ਤੋਂ ਦੂਰ ਰਹਿ ਜਾਏਗਾ ਤੋਂ ਅਸੀਂ ਸਮੂਹ ਪੰਚਾਇਤ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਬਹੁਤ-ਬਹੁਤ ਧੰਨਵਾਦ ਜੀ ਸਰਪੰਚ ਸਾਹਿਬ